ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਮੇਰੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜਪਜੀ ਸਾਹਿਬ ਦੇ ਵਿੱਚ ਕਹਿ ਰਹੇ ਨੇ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਜੋ ਜਪਜੀ ਸਾਹਿਬ ਦੀ ਬਾਣੀ ਹੈ, ਉਹਦੇ ਅਰਥ ਸਭ ਤੋਂ ਡੂੰਘੇ ਨੇ। ਜਪਜੀ ਸਾਹਿਬ ਦੇ ਬਹੁਤ ਜ਼ਿਆਦਾ ਟੀਕੇ ਹੋਏ ਨੇ ਔਰ ਕਾਫੀ ਜੋ ਟੀਕੇ ਨੇ, ਜੋ ਅਰਥ ਹੋਏ ਨੇ, ਉਹ ਆਪਸ ਵਿੱਚ ਮੇਲ ਵੀ ਨਹੀਂ ਖਾਂਦੇ। ਇੱਕ ਵਾਰ ਮਸਕੀਨ ਜੀ ਕਹਿੰਦੇ ਕਿ ਮੈਂ ਸੋਚਦਾ ਹੁੰਦਾ ਸੀ, ਕਹਿੰਦੇ ਮੈਂ ਇੱਕ ਵਾਰ ਸੱਠ ਟੀਕੇ ਦੇਖੇ ਜਪਜੀ ਸਾਹਿਬ ਦੇ, ਆਪਸ ਵਿੱਚ ਮੇਲ ਨਹੀਂ ਸੀ ਖਾਂਦੇ। ਕਹਿੰਦੇ ਮੈਂ ਸੋਚਾਂ ਇਹ ਠੀਕ, ਇਹ ਗਲਤ, ਇਹ ਠੀਕ। ਕਹਿੰਦੇ ਪਰ ਕੁਛ ਥੋੜ੍ਹੀ ਦੇਰ ਬਾਅਦ ਮੈਨੂੰ ਸਮਝ ਲੱਗੀ ਵੀ ਸਾਰੇ ਹੀ ਠੀਕ ਨੇ। ਜਿੰਨੀ ਕੁ ਪਰਮੇਸ਼ਰ ਜੀ ਕਿਸੇ ਨੂੰ ਮੱਤ ਦਿੰਦੇ ਨੇ, ਜੀਵ ਉਸ ਹਿਸਾਬ ਨਾਲ ਬਾਣੀ ਨੂੰ ਸਮਝਦਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਮਨ ਵਿੱਚ ਕੀ ਹੈ, ਇਹ ਇੱਕ ਵਾਰ ਭਾਈ ਵੀਰ ਸਿੰਘ ਜੀ ਦਾ ਮੈਂ ਲਿਖਿਆ ਪੜ੍ਹਿਆ ਸੀ ਉਹਨਾਂ ਦੇ ਸਟੀਕ ਦੇ ਵਿੱਚ। ਉਹ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਮਨ ਵਿੱਚ ਕੀ ਸੀ, ਇਹਨੂੰ ਮੈਂ ਸਮਝ ਸਕਦਾ ਨਹੀਂ ਸਮਝ ਸਕਦਾ, ਉਹ ਤੇ ਉਹੀ ਜਾਣਨ। ਜਿੰਨੀ ਕੁ ਮੱਤ ਦਿੰਦਾ, ਅਸੀਂ ਓਨੇ ਕੁ ਉਹਦੇ ਅਰਥ ਕਰ ਲੈਂਦੇ ਹਾਂ। ਕਰਮੀ ਕਰਮੀ ਹੋਏ ਵਿਚਾਰ। ਜੋ ਅਸੀਂ ਕਰਮ ਕਰਦੇ ਹਾਂ, ਜਦੋਂ ਸਾਨੂੰ ਕਿਸੇ ਚੀਜ਼ ਤੋਂ ਇਹ ਹੋਵੇ ਕਿ ਇਹ ਗੱਲ ਠੀਕ ਆ ਕਿ ਗਲਤ ਆ, ਸਾਨੂੰ ਉਹ Guru Granth Sahib ji ਕੋਲੋਂ ਪੁੱਛ ਲੈਣੀ ਚਾਹੀਦੀ ਆ। ਸਾਨੂੰ ਉਹ ਉਹਦਾ ਸਹੀ ਮਤਲਬ ਪ੍ਰਸ਼ਨ ਦਾ ਉੱਤਰ ਦੇ ਦਿੰਦੇ ਨੇ। ਹੁਣ ਪਾਤਸ਼ਾਹ ਆਪ ਕਹਿ ਰਹੇ ਨੇ ਕਰਮੀ ਕਰਮੀ ਹੋਏ ਵਿਚਾਰ। ਇਹਦਾ ਮਤਲਬ ਕਰਮ ਗਿਣੇ ਜਾ ਰਹੇ ਨੇ ਨਾ, ਜੋ ਵੀ ਸਾਡੇ ਕਰਮ ਹੋ ਰਹੇ ਨੇ ਉਹ ਗਿਣੇ ਜਾ ਰਹੇ ਨੇ। ਚਿੱਤਰ ਗੁਪਤ, ਉਹ ਗੁਪਤ ਰੂਪ ਵਿੱਚ ਸਾਡੇ ਅੰਦਰ ਚਿੱਤਰੇ ਜਾ ਰਹੇ ਨੇ। ਫਿਰ ਜਿਹੜੇ ਪੜ੍ਹੇ ਜਾਣਗੇ ਉਹਦੀ ਦਰਗਾਹ ਦੇ ਵਿੱਚ ਆਤਮਾ ਤੇ ਉਕਰੇ ਹੋਏ। ਫਿਰ ਉਹਨਾਂ ਕਰਮਾਂ ਦੇ ਅਨੁਸਾਰ ਅਕਾਲ ਪੁਰਖ ਫੈਸਲਾ ਕਰਦੇ ਨੇ ਜੀਵ ਦੀ ਕਿਸਮਤ ਦਾ, ਕਿ ਹੁਣ ਇਹਨੇ ਆਵਾਗਮਨ 'ਚ ਜਾਣਾ, ਕਿ ਹੁਣ ਇਹਦੀ ਸਮਾਈ ਹੋ ਜਾਣੀ ਆ, ਕਿ ਹੁਣ ਇਹਨੇ ਕੀ ਭੋਗ ਭੋਗਣੇ ਨੇ।
ਸਭ ਕੁਛ ਉਹਦੀ ਦਰਬਾਰ ਵਿੱਚ ਫਿਰ ਇਹ ਨਿਬੇੜਾ ਹੁੰਦਾ। ਉਹ ਸੱਚਾ ਹੈ, ਸੱਚਾ ਆਪ ਸੱਚਾ ਦਰਬਾਰ। ਉਹ ਆਪ ਵੀ ਸੱਚਾ ਤੇ ਉਹਦਾ ਦਰਬਾਰ ਵੀ ਸੱਚਾ। ਇਹ ਸਭ ਕੁਛ ਵਾਪਰਦਾ ਹੈ ਔਰ ਉਹਦੇ ਘਰ ਸਦਾ ਸਦਾ ਹੈ ਨਿਆਂ। ਉਹ ਕਿਸੇ ਨਾਲ ਅਨਿਆਂ ਨਹੀਂ ਕਰਦਾ। ਅਸੀਂ ਉਹਦੇ ਬੱਚੇ ਹਾਂ। ਤਿੱਥੈ ਸੋਹਨ ਪੰਚ ਪਰਵਾਣ, ਨਦਰੀ ਕਰਮ ਪਵੈ ਨੀਸਾਣ। ਉਹਦੀ ਦਰਗਾਹ ਦੇ ਵਿੱਚ ਫਿਰ ਜਿਹੜੇ ਪੰਚ ਨੇ ਉਹ ਸ਼ੋਭਦੇ ਨੇ, ਉਹ ਪ੍ਰਵਾਨ ਹੁੰਦੇ ਨੇ। ਪੰਚ ਕੌਣ ਨੇ? ਜਿਹੜੇ ਉਹਦਾ ਨਾਮ ਜਪ ਕੇ ਵਿਕਾਰਾਂ ਤੋਂ ਰਹਿਤ ਹੋ ਗਏ ਨੇ, ਮਾਇਆ ਤੋਂ ਰਹਿਤ ਹੋ ਗਏ ਨੇ, ਆਸਾ ਤ੍ਰਿਸ਼ਨਾ ਖਤਮ ਹੋ ਗਈ ਆ, ਸੰਸਾਰ ਦੇ ਜੰਜਾਲ ਜਿਨ੍ਹਾਂ ਦੇ ਖਤਮ ਹੋ ਗਏ ਨੇ, ਉਹ ਪੰਚ ਬਣ ਜਾਂਦੇ ਨੇ। ਨਦਰੀ ਕਰਮ ਪਵੈ ਨੀਸਾਣ, ਪਰਮੇਸ਼ਰ ਦੀ ਬਖਸ਼ਿਸ਼ ਸਦਕਾ ਉਹਨਾਂ ਤੇ ਪਰਮੇਸ਼ਰ ਦੀ ਮੋਹਰ ਲੱਗ ਗਈ ਆ ਕਿ ਇਹ ਸੱਚੇ ਨੇ, ਇਹ ਸੱਚੇ ਦੇ ਦਰਬਾਰ ਵਿੱਚ ਕਬੂਲ ਨੇ, ਪ੍ਰਵਾਨ ਨੇ, ਪੰਚ ਬਣ ਗਏ ਨੇ। ਇਹ ਉਸ ਸੱਚੇ ਦੀ ਮਿਹਰ ਦੀ ਨਿਗਾਹ, ਉਹਦੀ ਬਖਸ਼ਿਸ਼, ਉਹ ਕਰਮਾਂ ਦੇ ਆਧਾਰ ਤੇ ਆ। ਪਹਿਲਾਂ ਤਾਂ ਹੀ ਸ਼ੁਰੂ ਕੀਤੀ ਨਾ ਗੱਲ ਵੀ ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਨ ਪੰਚ ਪਰਵਾਨ, ਨਦਰੀ ਕਰਮ ਪਵੈ ਨੀਸਾਣ। ਜਿਸ ਤਰ੍ਹਾਂ ਜਿਹੜਾ ਖੋਟਾ ਸਿੱਕਾ ਹੁੰਦਾ ਅਤੇ ਜਿਹੜਾ ਅਸਲ 'ਚ ਸਿੱਕਾ ਹੁੰਦਾ, ਉਹਦੇ 'ਤੇ ਉਹਦੀ ਪਰਖ ਕਰ ਲਈ ਜਾਂਦੀ ਆ, ਇਸ ਤਰ੍ਹਾਂ ਹੀ ਪਰਮੇਸ਼ਰ ਸਾਰਿਆਂ 'ਤੇ ਜੋ ਅਸਲ 'ਚ ਪੱਕੇ ਨੇ ਉਹਨਾਂ 'ਤੇ ਫਿਰ ਆਪਣੀ ਕਰਮ ਦਾ ਨਿਸ਼ਾਨ ਬਣਾ ਲੈਂਦਾ। ਸੋ ਦਰਗਾਹ ਦੇ ਵਿੱਚ ਰੋਸ਼ਨ ਮੁਖ ਜਾਂਦੇ ਨੇ, ਉੱਜਲ ਮੁਖ ਜਾਂਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਦਾਸੀ ਦੀਆਂ ਭੁੱਲਾਂ ਚੁੱਕਾਂ ਦਾਸੀ ਦੀ ਝੋਲੀ ਪਾਉਣੀਆਂ ਜੀ। ਸੱਚੇ ਪਾਤਸ਼ਾਹ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।